ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਲਖਵੀਰ ਸਿੰਘ ਖਾਲਸਾ, ਕੌਮੀ ਪ੍ਰਧਾਨ, ਵਿਸ਼ਵ ਰਾਮਦਾਸੀਆ ਸਿੱਖ ਵੈਲਫੇਅਰ ਕੌਂਸਲ, ਆਪ ਜੀਆਂ ਦੇ ਨਾਲ ਇੱਕ ਅਤਿਅੰਤ ਜ਼ਰੂਰੀ ਗੱਲ ਜਿਹੜੀ ਉਹ ਸਾਂਝੀ ਕਰਨੀ ਚਾਹੁੰਦਾ ਹਾਂ ਕਿ ਅੱਜ ਦਾ ਇਤਿਹਾਸਕ ਫੈਸਲਾ ਜਿਹੜਾ ਪੰਜ ਸਿੰਘ ਸਾਹਿਬਾਨਾਂ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਸੀਟ ਤੇ ਜੋ ਸੁਣਾਇਆ ਗਿਆ, ਉਹ ਸ਼ਲਾਘਾਯੋਗ ਹੈ। ਪਿਛਲੇ ਸਮੇਂ ਦੇ ਵਿੱਚ ਜਿਹੜੀਆਂ ਕੁਤਾਹੀਆਂ ਹੋਈਆਂ, ਉਹਨੂੰ ਦਰੁਸਤ ਕਰਦੇ ਹੋਏ ਦਰਜਾ ਬਦਰਜਾ ਜਿੰਨਾ ਜਿੰਨਾ ਕਿਸੇ ਦਾ ਗੁਨਾਹ, ਓਨਾ ਓਨਾ ਉਹਨੂੰ ਸਜ਼ਾ ਦਿੰਦੇ ਹੋਏ ਇਹ ਫੈਸਲਾ ਸੁਣਾਇਆ ਗਿਆ। ਜਿੱਥੇ ਫਖਰੇ ਕੌਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਵਾਪਸ ਲਿਆ ਗਿਆ, ਉੱਥੇ ਤਕਰੀਬਨ ਬਾਨਵੇਂ ਤੋਂ ਚੁਰਾਨਵੇਂ ਲੱਖ ਦੇ ਜਿਹੜੇ ਇਸ਼ਤਿਹਾਰ ਅਖਬਾਰਾਂ ਵਿੱਚ ਦਿੱਤੇ ਗਏ ਗੁਰੂ ਦੀ ਗੋਲਕ ਦੇ ਵਿੱਚੋਂ, ਬੜੀ ਬੇਰਹਿਮੀ ਨਾਲ ਦਸ ਦਸ ਰੁਪਈਏ ਲੋਕੀ ਮੱਥਾ ਟੇਕਦੇ ਆਪਣੀ ਕਿਰਤ ਕਮਾਈ ਚੋਂ, ਬਾਨਵੇਂ ਲੱਖ ਰੁਪਈਆ ਕਿਸੇ ਹਿਸਾਬ ਕਿਤਾਬ 'ਚ ਨਾ ਲਿਆ ਕੇ ਉਹ ਅਖਬਾਰਾਂ ਵਾਲਿਆਂ ਨੂੰ ਦੇਣਾ, ਉਹਨੂੰ ਜਾਇਜ਼ ਠਹਿਰਾਉਣ ਕਰਕੇ ਉਹ ਵੀ ਜਿਹੜਾ ਫੈਸਲਾ ਬਹੁਤ ਵਧੀਆ ਵੀ ਇਹਨਾਂ ਸਾਰਿਆਂ ਕੋਲੋਂ ਵਸੂਲ ਕਰਕੇ ਵਿਆਜ ਸਹਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਾਤੇ ਵਿੱਚ ਜਮ੍ਹਾਂ ਕਰਾਇਆ ਜਾਏਗਾ। ਅਕਾਊਂਟ ਬ੍ਰਾਂਚ ਦੇ ਮੈਨੇਜਰ ਦੀ ਡਿਊਟੀ ਲਾਈ ਗਈ। ਉਹ ਵਿਆਜ ਸਮੇਤ ਕਿੰਨਾ ਵਿਆਜ ਹੈ, ਉਹ ਮੈਂ ਮਹਿਸੂਸ ਕਰਦਾ ਵੀ ਉਹ ਹਜੇ ਤੱਕ ਜ਼ਿਕਰ ਨਹੀਂ ਹੋਇਆ। ਸੋ ਸਿੰਘ ਸਾਹਿਬਾਨ ਨੇ ਬੜੀ ਸੂਝ-ਬੂਝ ਨਾਲ, ਬੜੇ ਪਿਆਰ ਨਾਲ ਔਰ ਬੜੇ ਇਤਫਾਕ ਨਾਲ ਇਹ ਫੈਸਲੇ ਲਏ ਆ। ਜਿਹੜੇ ਬੰਦੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਅਦਾਲਤ ਦੇ ਵਿੱਚ ਵੀ ਆਣ ਕੇ ਝੂਠ ਬੋਲਦੇ ਆ, ਉਹਨਾਂ ਦਾ ਕਿਤੇ ਵੀ ਭਲਾ ਨਹੀਂ ਹੋਣਾ, ਨਾ ਇਸ ਧਰਤੀ ਤੇ ਤੇ ਨਾ ਅਗਲੇ ਜਨਮ ਦਾ ਜਿਹੜਾ ਹਿਸਾਬ ਕਿਤਾਬ ਹੈਗਾ ਉੱਥੇ ਭਲਾ ਹੋਣਾ। ਸੋ ਜਿਨ੍ਹਾਂ ਨੇ ਸੱਤ ਕਰਕੇ ਬਚਨ ਮੰਨ ਲਿਆ, ਉਹਨਾਂ ਦੀ ਝੋਲੀ ਦੇ ਵਿੱਚ ਸਦਾ ਖੁਸ਼ੀਆਂ ਪੈਣੀਆਂ, ਕਿਉਂਕਿ ਇਹ ਬਖਸ਼ੰਦ ਦਾ ਤਖਤ ਹੈ, ਇਹ ਹਮੇਸ਼ਾ ਹੀ ਬਖਸ਼ਦਾ ਆਇਆ। ਜਿਸ ਤਰ੍ਹਾਂ ਇੱਕ ਪਿਤਾ ਆਪਣੇ ਪੁੱਤਰ ਨੂੰ ਹਮੇਸ਼ਾ ਬਖਸ਼ਦਾ ਹੈ, ਉਹਨੂੰ ਸੋਝੀ ਦਿੰਦਾ, ਆਉਣ ਵਾਲੇ ਸਮੇਂ ਦੇ ਵਿੱਚ ਉਹਨੂੰ ਕਿਸ ਤਰ੍ਹਾਂ ਤੁਰਨਾ, ਕਿਸ ਤਰ੍ਹਾਂ ਵਿਚਰਨਾ, ਉਹਦੀ ਸੋਝੀ ਦਿੰਦਾ। ਇਹ ਸਜ਼ਾ ਹੈ। ਕਈਆਂ ਨੇ ਕਮੈਂਟ ਕੀਤਾ ਕਿ ਇਹ ਕੀ ਹੈ, ਜਿਹੜਾ ਤਖਤੀ ਗਲ ਦੇ ਵਿੱਚ ਪਾਉਣੀ ਔਰ ਝਾੜੂ ਮਾਰਨਾ, ਉਹ ਇੱਕ ਸੇਵਾ, ਇੱਕ ਘੰਟਾ ਲਗਾਤਾਰ ਟਾਈਮ ਬਾਉਂਡ ਹੋ ਕੇ ਟਾਇਲਟ ਸਾਫ਼ ਕਰਨੇ, ਜੋੜੇ ਸਾਫ਼ ਕਰਨੇ ਔਰ ਕਿਸੇ ਦੇ ਹੁਕਮ ਦੇ ਵਿੱਚ ਕਰਨੇ, ਉਹ ਇੱਕ ਸਜ਼ਾ ਹੁੰਦੀ ਹੈ। ਸੋ ਇਹ ਸਜ਼ਾਵਾਂ ਜਿਨ੍ਹਾਂ ਨੂੰ ਲੱਗੀਆਂ, ਸਾਰੀ ਉਮਰ ਉਹਨਾਂ ਨੇ ਇਹ ਮਹਿਸੂਸ ਵੀ ਨਹੀਂ ਕੀਤਾ ਹੋਊਗਾ ਕਿ ਇੱਦਾਂ ਦਾ ਸਮਾਂ ਵੀ ਆਊਗਾ। ਸੋ ਮੈਂ ਇਹ ਮਹਿਸੂਸ ਕਰਦਾ ਕਿ ਇਹ ਬਹੁਤ ਵਧੀਆ ਸੂਝ-ਬੂਝ ਨਾਲ ਫੈਸਲੇ ਲਏ ਗਏ, ਜਿਹੜੇ ਬਕਾਇਆ ਫੈਸਲੇ ਆ ਉਹ ਵੀ ਬੜੇ ਵਧੀਆ ਢੰਗ ਨਾਲ ਲਏ ਜਾਣਗੇ ਅੱਗੇ ਤੋਂ। ਸੋ ਮੈਂ ਮਹਿਸੂਸ ਕਰਦਾ ਕਿ ਇਹ ਜਿਹੜਾ ਕਿੰਨੇ ਪਰਸੈਂਟ ਨਾਲ ਤੇ ਕਿੰਨੇ ਸਮੇਂ ਦੇ ਵਿੱਚ ਜਿਹੜਾ ਵਾਪਸ ਹੋਣਾ ਆ, ਉਹ ਜਿਹੜਾ ਤਰਾਨਵੇਂ ਚੁਰਾਨਵੇਂ ਲੱਖ ਦਾ ਜਿਹੜਾ ਅਖਬਾਰਾਂ ਨੂੰ ਦਿੱਤਾ ਹੋਇਆ ਇਹਨਾਂ ਦੇ ਖਾਤੇ ਵਿੱਚੋਂ ਲੈ ਕੇ, ਮੈਂ ਇਹ ਜ਼ਰੂਰ ਬੇਨਤੀ ਕਰਾਂਗਾ ਕਿ ਉਹ ਵੀ ਨਾਲ ਹੀ ਜਿਹੜਾ ਉਹ ਕਲੀਅਰ ਕਰ ਦਿੱਤਾ ਜਾਵੇ ਤਾਂ ਵਧੀਆ ਗੱਲ ਹੈ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।